ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰਿਓ, ਗੁਰੂ ਸਵਾਰਿਓ, ਚੱਲ ਰਹੀ ਲੜੀਵਾਰ ਸ਼ਬਦ ਵਿਚਾਰ ਦੇ ਤਹਿਤ ਅਨੰਦ ਸਾਹਿਬ ਦੀ ਬਾਣੀ ਤੋਂ ਇੱਕੀਵੀਂ ਪੌੜੀ ਦੀ ਵਿਚਾਰ ਹੈ ਜੀ। ਇਹਦੋਂ ਪਹਿਲਾਂ ਆਪਾਂ ਸਰਵਣ ਕਰ ਚੁੱਕੇ ਹਾਂ, ਜੀਉ ਨਿਰਮਲ ਬਾਹਰੋਂ ਨਿਰਮਲ ਸਤਿਗੁਰ ਤੇ ਕਰਨੀ ਕਮਾਣੀ। ਤੇ ਸਤਿਗੁਰ ਪਾਤਸ਼ਾਹ ਜੀ ਕਿਰਪਾ ਕਰਦੇ ਨੇ ਇਸ ਪੌੜੀ ਦੇ ਵਿੱਚ, ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੈ, ਜੇ ਕੋਈ ਸਿੱਖ ਗੁਰੂ ਦੇ ਸਾਹਮਣੇ ਹੋਵੇ, ਸੇਤੀ ਦਾ ਅਰਥ ਹੈ ਨਾਲ, ਸਨਮੁਖ ਮੈਨੇ ਸਾਹਮਣੇ, ਜੇ ਕੋਈ ਸਿੱਖ ਗੁਰੂ ਦੇ ਸਾਹਮਣੇ ਹੋਵੇ, ਹੋਵੇ ਤਾਂ ਸਨਮੁਖ ਸਿੱਖ ਕੋਈ। ਬਾਦਸ਼ਾਹ ਗੁਰੂ ਅਮਰਦਾਸ ਜੀ ਫਰਮਾਨ ਕਰਦੇ ਨੇ, ਠੀਕ ਜੇਕਰ ਕੋਈ ਸਿੱਖ ਗੁਰੂ ਜੀ ਦੇ ਸਨਮੁਖ ਹੋਵੇ ਤੇ ਨਾਲ ਕੀ ਹੈ, ਜੀਉ ਰਹੇ ਗੁਰ ਨਾਲੇ, ਉਹ ਮਨ ਨਾਲ ਗੁਰੂ ਸਾਹਮਣੇ ਆਗਿਆਕਾਰੀ ਹੋਵੇ, ਕੇਵਲ ਦੇਹ ਕਰਕੇ ਨਾ ਹੋਵੇ। ਆਪਾਂ ਵੀ ਮੱਥਾ ਟੇਕਣ ਆਉਂਦੇ ਹਾਂ, ਦੇਹ ਕਰਕੇ ਆਉਂਦੇ ਕਈ ਵਾਰ ਗੁਰੂ ਪਿਆਰਿਓ, ਪਰ ਅਸੀਂ ਮਨ ਕਰਕੇ ਨਹੀਂ ਆਉਂਦੇ। ਮਨ ਕਰਕੇ ਮਨੋਂ ਜੇ ਆਪਾਂ ਗੁਰੂ ਦੇ ਸ਼ਬਦ ਨੂੰ ਮੰਨਣਾ ਹੈ, ਸੁਣਨਾ ਹੈ, ਹੋਵੇ ਤਾਂ ਸਨਮੁਖ ਸਿੱਖ ਕੋਈ ਜੀਉ ਰਹੇ ਗੁਰ ਨਾਲੇ, ਉਹ ਮਨ ਨਾਲ ਗੁਰੂ ਸਾਹਮਣੇ ਆਗਿਆਕਾਰੀ ਹੋਵੇ। ਤੇ ਕੀ ਕਰੇ? ਗੁਰ ਕੇ ਚਰਨ ਹਿਰਦੇ ਧਿਆਏ, ਅੰਤਰ ਆਤਮੇ ਸਮਾਲੇ। ਗੁਰੂ ਪਾਤਸ਼ਾਹ ਗੁਰੂ ਅਮਰਦਾਸ ਜੀ ਦਾ ਫਰਮਾਨ ਹੈ, ਗੁਰੂ ਦੇ ਚਰਨਾਂ ਨੂੰ ਹਿਰਦੇ ਵਿੱਚ ਚੇਤੇ ਰੱਖੇ। ਹੁਣ ਗੁਰੂ ਪਿਆਰੇ, ਗੁਰੂ ਦੇ ਚਰਨ ਕੀ ਨੇ? ਗੁਰੂ ਦੇ ਚਰਨ ਹੈ ਗੁਰੂ ਦਾ ਸ਼ਬਦ, ਗੁਰੂ ਦੀ ਬਾਣੀ, ਇਹਨੂੰ ਆਪਣੇ ਚਿੱਤ ਵਿੱਚ ਵਸਾਈ ਰੱਖਣਾ ਹੈ। ਗੁਰੂ ਪਾਤਸ਼ਾਹ ਜੀ ਕੀ ਸਿੱਖਿਆ ਦਿੰਦੇ ਨੇ, ਉਹਨੂੰ ਆਪਣੇ ਜੀਵਨ ਦੇ ਅੰਦਰ ਢਾਲਣਾ ਹੈ। ਗੁਰੂ ਦੇ ਚਰਨਾਂ ਨੂੰ ਹਿਰਦੇ ਵਿੱਚ ਚੇਤੇ ਰੱਖੇ, ਅੰਤਰ ਆਤਮੇ ਸਮਾਲੇ, ਔਰ ਆਤਮਾ ਦੇ ਅੰਦਰ ਗੁਰੂ ਚਰਨਾਂ ਨੂੰ ਸੰਭਾਲ ਕੇ ਰੱਖੇ। ਕਈ ਵਾਰ ਆਪਾਂ ਕਹਿ ਦਿੰਦੇ ਹਾਂ, ਕੋਈ ਬਚਨ ਕਿਸੇ ਨੂੰ ਕਿਹਾ ਜਾਵੇ ਤੇ ਉਹਨੂੰ ਪੁੱਛਿਆ ਜਾਂਦਾ, ਤੇਰੀ ਅੰਤਰ ਆਤਮਾ ਮੰਨਦੀ ਆ? ਭਾਵ ਇਹ ਨਾ ਹੋਵੇ ਕਿ ਬਾਹਰੋਂ ਦਬਾਅ ਦੇ ਅੰਦਰ ਹੀ ਅਸੀਂ ਜੋ ਕਹਿ ਰਹੇ ਹਾਂ ਤੂੰ ਗੱਲ ਨੂੰ ਮੰਨੀ ਜਾਵੇ। ਕਿ ਤੇਰਾ ਮਨ, ਤੇਰੀ ਅੰਤਰ ਆਤਮਾ ਮੰਨਦੀ ਆ? ਤੂੰ ਆਪਣੀ ਅੰਤਰ ਆਤਮਾ ਦੀ ਗੱਲ ਸੁਣ, ਜੇ ਚੰਗੀ ਲੱਗਦੀ ਹੈ ਤੇ ਮੰਨ ਲਾ, ਜੇ ਨਹੀਂ ਲੱਗਦੀ ਤੇ ਨਾ ਮੰਨ ਲਾ। ਇੱਥੇ ਮਹਾਰਾਜ ਕਹਿੰਦੇ ਆ ਵੀ ਜੇ ਹੁਣ ਗੁਰੂ ਦੇ ਚਰਨਾਂ ਨੂੰ ਧਿਆਉਣਾ ਹੈ, ਗੁਰੂ ਨੂੰ ਧਿਆਉਣਾ ਹੈ, ਤੇ ਆਤਮਾ ਦੇ ਅੰਦਰ ਔਰ ਗੁਰੂ ਚਰਨਾਂ ਨੂੰ ਸੰਭਾਲ ਕੇ ਰੱਖੇ। ਆਪ ਛੱਡ ਸਦਾ ਰਹੇ ਪਰਣੈ, ਹੁਣ ਇੱਥੇ ਕੀ ਕਰਨਾ ਹੈ? ਹੰਕਾਰ ਨੂੰ ਤਿਆਗ ਕੇ ਗੁਰੂ ਚਰਨਾਂ ਦੇ ਆਸਰੇ ਰਹੇ। ਕਰਦਾ ਤੇ ਗੁਰੂ ਹੈ, ਮਨੁੱਖ ਕਹਿੰਦਾ ਮੈਂ ਕਰਦਾ ਹਾਂ, ਹਉ ਸੂਰਾ ਹੂੰ ਪ੍ਰਧਾਨ ਮੈਂ, ਕਹਿੰਦਾ ਮੈਂ ਸਭ ਕੁਝ ਕੀਤਾ, ਮੈਂ ਕਰਵਾਇਆ ਹੈ, ਦੂਜੇ ਨੂੰ ਕੀ ਪਤਾ ਹੈ। ਪਰ ਨਹੀਂ, ਇੱਥੇ ਆਪਣਾ ਆਪ ਛੱਡਣਾ ਹੈ, ਆਪ ਦਾ ਹੰਕਾਰ ਤਿਆਗਣਾ ਹੈ। ਕਿਉਂਕਿ ਮਹਾਰਾਜ ਦਾ ਫਰਮਾਨ ਹੈ, ਆਪ ਗਵਾਈਏ ਤਾਂ ਸ਼ਹੁ ਪਾਈਏ ਔਰ ਕੈਸੀ ਚਤੁਰਾਈ। ਆਪਾ ਭਾਵ ਗਵਾਉਣਾ ਹੈ, ਭਾਵ ਮੈਂ ਗਵਾਉਣੀ ਹੈ। ਮਹਾਰਾਜ ਕਹਿੰਦੇ ਆਪ ਛੱਡ ਸਦਾ ਰਹੇ ਪਰਣੈ, ਹੰਕਾਰ ਤਿਆਗ ਕੇ ਗੁਰੂ ਚਰਨਾਂ ਦੇ ਆਸਰੇ ਰਹੇ। ਗੁਰ ਬਿਨ ਅਵਰ ਨ ਜਾਣੇ ਕੋਏ। ਤੇ ਇੱਥੇ ਆ ਗੁਰੂ ਤੋਂ ਬਗੈਰ ਹੋਰ ਕਿਸੇ ਨੂੰ ਨਾ ਜਾਣੇ, ਮਨ ਅੰਦਰ ਉਹ ਕਿਸੇ ਨੂੰ ਨਾ ਲਿਆਵੇ। ਇਹ ਨਾ ਕਹੇ ਕਿ ਮੈਂ ਫਲਾਣੀ ਜਗ੍ਹਾ ਗਿਆ ਤੇ ਉਹਨੇ ਮੈਨੂੰ ਆਹ ਦੇ ਦਿੱਤਾ, ਜਾਂ ਦੂਜੇ ਬੰਨੇ ਧਿਆਨ ਰਵੇ ਕਿ ਗੁਰੂ ਨੂੰ ਹੀ ਮੱਥਾ ਟੇਕਿਆ ਤੇ ਜਾ ਕੇ ਹੋਰ ਪਾਸੇ ਤੁਰ ਜਾਵੇ। ਮਹਾਰਾਜ ਕਹਿੰਦੇ ਗੁਰੂ ਬਿਨ ਅਵਰ ਨਾ ਜਾਣੇ ਕੋਏ, ਭਾਵ ਗੁਰੂ ਤੋਂ ਬਿਨਾਂ ਹੋਰ ਕਿਸੇ ਨੂੰ ਨਾ ਜਾਣੇ, ਕੇਵਲ ਆਪਣੇ ਗੁਰੂ ਨੂੰ ਹੀ ਜਾਣਦਾ ਹੋਵੇ। ਕਹੇ ਨਾਨਕ ਸੁਣੋ ਸੰਤੋ, ਗੁਰੂ ਜੀ ਆਖਦੇ ਨੇ, ਹੇ ਪਿਆਰਿਓ ਸੁਣੋ, ਗੁਰਮੁਖੋ ਸੁਣੋ, ਸੋ ਸਿੱਖ ਸਨਮੁਖ ਹੋਏ। ਅਸਲ ਵਿੱਚ ਉਹ ਸਿੱਖ ਸਨਮੁਖ ਹੈ ਜੋ ਸਿੱਖ ਗੁਰੂ ਜੀ ਦੇ ਸਨਮੁਖ ਕਿਹਾ ਜਾ ਸਕਦਾ ਹੈ। ਕਿਹੜਾ? ਜਿਹੜਾ ਹੰਕਾਰ ਤੇ ਆ ਕੇ ਗੁਰੂ ਚਰਨਾਂ ਦੇ ਆਸਰੇ ਰਹੇ ਤੇ ਗੁਰੂ ਤੋਂ ਬਿਨਾਂ ਹੋਰ ਕਿਸੇ ਨੂੰ ਨਾ ਜਾਣੇ। ਗੁਰੂ ਜੀ ਇਸ ਕਹਿੰਦੇ ਨੇ, ਪਿਆਰਿਓ ਸੁਣੋ, ਸੋ ਸਿੱਖ ਗੁਰੂ ਜੀ ਦੇ ਸਨਮੁਖ ਕਿਹਾ ਜਾ ਸਕਦਾ ਹੈ। ਇਹ ਸੀ ਅੱਜ ਦੀ ਵਿਚਾਰ। ਗੁਰੂ ਮਹਾਰਾਜ ਕਿਰਪਾ ਕਰਨ ਜੀ। ਆਓ ਵੱਧ ਤੋਂ ਵੱਧ ਆਪਾਂ ਬਾਣੀ ਸਰਵਣ ਕਰੀਏ ਗੁਰੂ ਪਿਆਰਿਓ, ਗੁਰੂ ਚਰਨਾਂ ਨਾਲ ਜੁੜੀਏ। ਗੁਰੂ ਕਿਰਪਾ ਕਰੇ, ਸਮੱਤ ਬਖਸ਼ੇ, ਨਾਮ ਦੀ ਦਾਤ, ਗੁਰਮਤਿ ਦੀ ਸੋਝੀ ਸਤਿਗੁਰ ਪਾਤਸ਼ਾਹ ਜੀ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।